ਅਕਲਮੰਦਾਂ ਤੋਂ ਜਾਹਿਲ ਚੰਗੇ, ਜਿਹੜੇ ਸੁੱਖ ਦੀ ਨੀਂਦਰ ਸੌਂਦੇ। ਬਹੁਤੇ ਚਤਰ ਚਲਾਕ ਜੋ ਹੋਵਣ, ਅੰਦਰ ਹੀ ਵੜ ਵੜ ਕੇ ਰੋਂਦੇ। ਤੇ ਮਿੱਟੀ ਨਾਲ ਤੂੰ ਮਿੱਟੀ ਹੋਣਾ, ਕਾਹਦੀ ਬੱਲੇ ਬੱਲੇ। ਅੱਜ ਮਿੱਟੀ ਦੇ ਉੱਤੇ ਬੰਦਿਆ, ਕੱਲ੍ਹ ਮਿੱਟੀ ਦੇ ਥੱਲੇ। ਕਿਸ ਚੀਜ਼ ਦਾ ਮਾਣ ਹੈ ਬੰਦਿਆ, ਕੀ ਏ ਤੇਰੇ ਪੱਲੇ। 700 ਸਾਲ ਵੀ ਜੀ ਲੈ ਬੰਦਿਆ, ਜਾਣਾ ਫਿਰ ਵੀ ਮਿੱਟੀ ਦੇ ਥੱਲੇ, ਜਾਣਾ ਫਿਰ ਵੀ ਮਿੱਟੀ ਦੇ ਥੱਲੇ। ਤੇ ਕਿਸ ਨੂੰ ਸਾਡੀ ਖਬਰ ਹੋਵੇਗੀ, ਤੇ ਕੌਣ ਲਵੇਗਾ ਖਬਰਾਂ। ਓਹਲੇ ਹੋ ਹੋ ਯਾਰ ਮੁਹੰਮਦ, ਛੁਪ ਜਾਵਾਂਗੇ ਵਿੱਚ ਕਬਰਾਂ। ਤੇ ਵਾਹ ਰੱਬ ਸੋਹਣਿਆ, ਤੂੰ ਇਹ ਕੀ ਖੇਡਾਂ ਬਣਾਈਆਂ। ਬੰਦੇ ਰਾਤ ਨੂੰ ਭੁੱਖੇ ਸੌਂਦੇ ਤੇ ਕੁੱਤੇ ਖਾਣ ਮਲਾਈਆਂ। ਤੇ ਵੇਖ ਬੰਦਿਆ ਅਸਮਾਨਾਂ ਤੇ ਉੱਡਦੇ ਪੰਛੀ, ਵੇਖ ਤੇ ਸਹੀ ਕੀ ਕੀ ਕਰਦੇ ਨੇ। ਨਾ ਉਹ ਕਰਦੇ ਰਿਜ਼ਕ ਜ਼ਖੀਰਾ, ਨਾ ਉਹ ਭੁੱਖੇ ਮਰਦੇ ਨੇ। ਕਦੀ ਕਿਸੇ ਨੇ ਪੰਖ ਪੰਖੇਰੂ ਭੁੱਖੇ ਮਰਦੇ ਵੇਖੇ ਨੇ? ਹਾਏ ਬੰਦੇ ਹੀ ਕਰਦੇ ਨੇ ਰਿਜ਼ਕ ਜ਼ਖੀਰਾ, ਤੇ ਬੰਦੇ ਹੀ ਭੁੱਖੇ ਮਰਦੇ ਨੇ, ਬੰਦੇ ਹੀ ਭੁੱਖੇ ਮਰਦੇ ਨੇ। ਮਸਜਿਦ ਢਾਹ ਦੇ, ਮੰਦਰ ਢਾਹ ਦੇ, ਢਾਹ ਦੇ ਜੋ ਕੁਝ ਢਹਿੰਦਾ। ਇੱਕ ਬੰਦੇ ਦਾ ਦਿਲ ਨਾ ਢਾਵੀਂ, ਰੱਬ ਦਿਲਾਂ ਵਿੱਚ ਰਹਿੰਦਾ, ਹਾਏ ਰੱਬ ਦਿਲਾਂ ਵਿੱਚ ਰਹਿੰਦਾ। ਫੁੱਲਾਂ ਦਾ ਤੂੰ ਅਤਰ ਬਣਾ, ਅਤਰਾਂ ਦਾ ਫਿਰ ਕੱਢ ਦਰਿਆ, ਦਰਿਆ ਵਿੱਚ ਫਿਰ ਰੱਜ ਕੇ ਨਹਾ, ਮੱਛੀਆਂ ਵਾਂਗੂ ਤਾਰੀਆਂ ਲਾ। ਫਿਰ ਵੀ ਤੇਰੀ ਬੋ ਨਹੀਂ ਮੁੱਕਣੀ, ਪਹਿਲਾਂ ਆਪਣੀ ਮੈਂ ਮੁਕਾ, ਪਹਿਲਾਂ ਆਪਣੀ ਮੈਂ ਮੁਕਾ। ਤੇ ਇਸ ਇਸ਼ਕ ਦੀ ਰੀਤ ਅਨੋਖੀ ਰੱਬਾ, ਇਹ ਤਾਂ ਨੈਣ ਮਿਲਾ ਕੇ ਲੁੱਟ ਲੈਂਦਾ। ਲੋਕੀ ਦੁਸ਼ਮਣ ਬਣਾ ਕੇ ਲੁੱਟਦੇ ਨੇ, ਇਹ ਤਾਂ ਯਾਰ ਬਣਾ ਕੇ ਲੁੱਟ ਲੈਂਦਾ। ਤੇ ਜਿੱਥੇ ਇਸ਼ਕ ਨੇ ਝਾਤੀ ਪਾਈ ਏ, ਉੱਥੇ ਅਕਲ ਨੇ ਹੋਸ਼ ਗਵਾਈ ਏ। ਇਹ ਤਾਂ ਬਾਦਸ਼ਾਹਾਂ ਦੇ ਪੁੱਤਰਾਂ ਨੂੰ ਹੱਥ ਕਾਸੇ ਫੜਾ ਕੇ ਲੁੱਟ ਲੈਂਦਾ। ਤੇ ਉਸ ਸੋਹਣੇ ਤੇ ਮਨਮੋਹਣੇ ਦਾ ਕੋਈ ਵਾਰ ਨਾ ਜਾਂਦਾ ਖਾਲੀ ਏ। ਜਿਹੜਾ ਬਚਦਾ ਉਹਦੀਆਂ ਨਜ਼ਰਾਂ ਤੋਂ, ਉਹਨੂੰ ਜ਼ੁਲਫ ਵਿਖਾ ਕੇ ਲੁੱਟ ਲੈਂਦਾ। ਤੇ ਇਸ ਇਸ਼ਕ ਦੀ ਰੀਤ ਅਨੋਖੀ ਰੱਬਾ, ਇਹ ਤਾਂ ਨੈਣ ਮਿਲਾ ਕੇ ਲੁੱਟ ਲੈਂਦਾ, ਇਹ ਤਾਂ ਨੈਣ ਮਿਲਾ ਕੇ ਲੁੱਟ ਲੈਂਦਾ।
ਰਾਤੀ ਜਾਗੇ ਕਰੇ ਇਬਾਦਤ, ਪਰ ਰਾਤ ਨੂੰ ਜਾਗਣ ਕੁੱਤੇ ਤੈਥੋਂ ਉੱਤੇ। ਰਾਤੀ ਭੌਂਕਣੋਂ ਬਸ ਨਹੀਂ ਕਰਦੇ, ਫਿਰ ਜਾ ਕੇ ਰੂੜੀ ਤੇ ਸੁੱਤੇ ਤੈਥੋਂ ਉੱਤੇ। ਯਾਰ ਦਾ ਬੂਹਾ ਮੂਲ ਨਾ ਛੱਡਦੇ, ਭਾਵੇਂ ਵੱਜਣ ਸੌ ਸੌ ਜੁੱਤੇ ਤੈਥੋਂ ਉੱਤੇ। Bulleh Shah ਉਠ ਯਾਰ ਮਨਾ ਲੈ, ਨਹੀਂ ਤਾਂ ਬਾਜੀ ਲੈ ਗਏ ਕੁੱਤੇ ਤੈਥੋਂ ਉੱਤੇ। Bulleh Shah ਉਠ ਯਾਰ ਮਨਾ ਲੈ, ਨਹੀਂ ਤਾਂ ਬਾਜੀ ਲੈ ਗਏ ਕੁੱਤੇ ਤੈਥੋਂ ਉੱਤੇ। ਉਮੀਦ ਕਰਦਾ ਹਾਂ ਦੋਸਤੋ, ਇਹ ਅਲਫਾਜ਼ ਸੁਣ ਕੇ ਤੁਹਾਡੀ ਰੂਹ ਨੂੰ ਬਹੁਤ ਸਕੂਨ ਮਿਲਿਆ ਹੋਵੇਗਾ। ਇਸੇ ਤਰ੍ਹਾਂ ਦੀ ਵੀਡੀਓ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਫਿਰ ਮਿਲਾਂਗੇ, ਤਦ ਤੱਕ ਲਈ ਰੱਬ ਰਾਖਾ।